ਪਿਛਲੀ ਵੀਡੀਓ ਵਿੱਚ ਆਪਣੇ ਕਰੰਚੀ ਵਾਲਿਆਂ ਦੇ ਪੀਜ਼ੇ ਦਾ ਰਿਵਿਊ ਕਰਿਆ ਸੀ ਤੇ ਇਸ ਵੀਡੀਓ ਵਿੱਚ ਆਪਾਂ ਨੇ ਆਰਡਰ ਕਰਿਆ ਗਰਿੱਲਡ ਵੈਜੀ ਸੈਲਡ, ਜਿਹੜਾ ਕਿ ਦੇਖਣ 'ਚ ਕੁਝ ਇਸ ਟਾਈਪ ਦਾ ਲੱਗ ਰਿਹਾ ਸੀ, ਤੇ ਨਾਲ ਆਪਾਂ ਨੇ ਆਰਡਰ ਕਰੀ ਸੀ ਫਰੂਟ ਪੰਚ ਮੌਕਟੇਲ, ਜਿਹੜੀ ਕਿ ਦੇਖਣ 'ਚ ਇਸ ਟਾਈਪ ਦੀ ਲੱਗ ਰਹੀ ਸੀ। ਸਭ ਤੋਂ ਪਹਿਲਾਂ ਆਪਣੇ ਮੌਕਟੇਲ ਜਿਹੜੀ ਉਹ ਟਰਾਈ ਕਰੀ। ਸੋ ਮੌਕਟੇਲ ਜਿਹੜੀ ਜੂਸ ਬੇਸ ਸੀ, ਸੋ ਜਿਵੇਂ ਜੂਸ ਜਿੱਦਾਂ ਟੇਸਟ ਹੁੰਦਾ, ਉਦਾਂ ਹੀ ਮੌਕਟੇਲ ਦਾ ਟੇਸਟ ਆਇਆ ਸਾਨੂੰ। ਤੇ ਮੌਕਟੇਲ ਤੋਂ ਬਾਅਦ ਹੁਣ ਸੈਲਡ ਦੀ ਗੱਲ ਕਰੀਏ ਤਾਂ ਸੈਲਡ ਦੇਖਣ 'ਚ ਤਾਂ ਬਹੁਤ ਟੇਸਟੀ ਲੱਗ ਰਿਹਾ ਸੀ, ਤੇ ਜੇ ਖਾਣ 'ਚ ਗੱਲ ਕਰਾਂ ਤਾਂ ਖਾਣ 'ਚ ਵੀ ਸੈਲਡ ਜਿਹੜਾ ਬਹੁਤ ਟੇਸਟੀ ਸੀ। ਇਸ ਸੈਲਡ ਦੀ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਵੀ ਇਸ ਵਿੱਚ ਜਿਹੜੀ ਸਬਜ਼ੀਆਂ ਸੀ ਉਹ ਬਹੁਤ ਵਧੀਆ ਕੁਆਂਟੀਟੀ 'ਚ ਪਾਈਆਂ ਹੋਈਆਂ ਸੀ, ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਪਾਈਆਂ ਹੋਈਆਂ ਸੀ, ਜਿਹੜੀਆਂ ਕਿ ਖਾਣ ਵਿੱਚ ਬਹੁਤ ਟੇਸਟੀ ਲੱਗ ਰਹੀਆਂ ਸੀ। ਤੇ ਮੇਰੇ ਤੋਂ ਬਾਅਦ ਗੁਰਦੀਪ ਨੇ ਵੀ ਜਿਹੜੀ ਮੌਕਟੇਲ ਟਰਾਈ ਕਰੀ। ਮੌਕਟੇਲ ਟਰਾਈ ਕਰਨ ਤੋਂ ਬਾਅਦ ਗੁਰਦੀਪ ਨੇ ਵੀ ਸੈਲਡ ਆ ਜਿਹੜਾ ਟਰਾਈ ਕਰਿਆ ਤੇ ਗੁਰਦੀਪ ਨੂੰ ਵੀ ਜਿਹੜਾ ਸੈਲਡ ਆ ਪਸੰਦ ਆਇਆ। ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਖਾਣਾ ਆ ਉਸ ਨੂੰ ਇੰਜੋਏ ਕਰਨ ਲੱਗ ਪਏ। ਤੇ ਮੈਂ ਗੁਰਦੀਪ ਨੂੰ ਪੁੱਛਿਆ, ਇਸ ਮੀਲ ਨੂੰ ਪੰਜ ਵਿੱਚੋਂ ਕਿੰਨੇ ਨੰਬਰ ਦੇਂਗਾ? ਤਾਂ ਗੁਰਦੀਪ ਨੇ ਪੰਜ ਵਿੱਚੋਂ ਸੈਲਡ ਨੂੰ ਦਿੱਤੇ ਤਿੰਨ ਨੰਬਰ ਤੇ ਮੌਕਟੇਲ ਨੂੰ ਦਿੱਤੇ ਚਾਰ ਨੰਬਰ, ਤੇ ਮੈਂ ਇਸ ਮੀਲ ਨੂੰ ਦਿੱਤੇ ਪੰਜ ਵਿੱਚੋਂ ਚਾਰ ਨੰਬਰ। ਸੋ ਇਹ ਸੀ ਕਰੰਚੀ ਵਾਲਿਆਂ ਦੇ ਫੂਡ ਦਾ ਰਿਵਿਊ ਸਾਡੇ ਵੱਲੋਂ। ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।